ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਅੱਜ ਪੂਜਾ ਫਿਰ ਬਹੁਤ ਉਦਾਸ ਸੀ। ਪੂਜਾ ਦੀਆਂ ਸਾਰੀਆਂ ਸਹੇਲੀਆਂ ਜਮਾਤ ਵਿੱਚ ਬੈਠਿਆਂ ਇੱਕ ਦੂਜੇ ਨੂੰ ਟੀਚਰਾਂ ਕਰ ਰਹੀਆਂ ਸਨ। ਇੰਨੇ ਨੂੰ ਸਤਨਾਮ ਆਪਣੇ ਦੋਸਤਾਂ ਨਾਲ ਕਲਾਸ ਵਿੱਚ ਆਇਆ। ਪੰਜ ਫੁੱਟ ਪੰਜ ਇੰਚ ਦਾ ਗੱਭਰੂ, ਕਾਲਜ ਦਾ ਲੜਕਪਨ ਹੁੰਦਾ ਹੀ ਕੁਝ ਹੋਰ ਹੈ। ਸਤਨਾਮ ਤੇ ਉਸਦੇ ਦੋਸਤ ਸਾਰੀ ਕਲਾਸ ਦੀਆਂ ਕੁੜੀਆਂ ਨਾਲ ਮਿਲ ਕੇ ਹਾਸਾ ਮਖੌਲ ਕਰਨ ਲੱਗ ਪਏ। ਪਰ ਪੂਜਾ ਰੋਜ਼ ਵਾਂਗ ਬਿਲਕੁਲ ਚੁੱਪ ਸੀ। ਇੰਜ ਲੱਗਦਾ ਸੀ ਜਿਵੇਂ ਪੂਜਾ ਦੀ ਚੁੱਪ ਵਿੱਚ ਇੱਕ ਡੂੰਘਾ ਰੌਲਾ ਹਰ ਵੇਲੇ ਚੀਕਾਂ ਮਾਰਦਾ ਹੋਵੇ। ਇੰਜ ਹੋਵੇ ਵੀ ਕਿਉਂ ਨਾ, ਪੂਜਾ ਨੇ ਅਠਾਰਾਂ ਸਾਲ ਦੀ ਹਲਕੀ ਉਮਰ ਵਿੱਚ ਹੀ ਆਪਣੇ ਪਾਪਾ ਨੂੰ ਗਵਾ ਲਿਆ ਸੀ। ਪਾਪਾ ਜਿਨ੍ਹਾਂ ਦਾ ਇੱਕ ਸੁਪਨਾ ਸੀ ਕਿ ਆਪਣੀ ਧੀ ਨੂੰ ਕਾਲਜ ਭੇਜਣਾ। ਪੂਜਾ ਵੀ ਕਦੇ ਆਪਣੇ ਪਾਪਾ ਦਾ ਸਿਰ ਝੁਕਣ ਨਹੀਂ ਸੀ ਦਿੱਤਾ। ਬਾਰ੍ਹਵੀਂ ਤੱਕ ਦੀ ਪੜ੍ਹਾਈ ਵਿੱਚ ਪੂਜਾ ਨੇ ਬਹੁਤ ਵਧੀਆ ਅੰਕੜੇ ਪ੍ਰਾਪਤ ਕੀਤੇ ਸਨ। ਜਦ ਹੁਣ ਪੂਜਾ ਨੇ ਕਾਲਜ ਵਿੱਚ ਬੀ ਐਸ ਸੀ ਵਿੱਚ ਦਾਖਲਾ ਲੈ ਲਿਆ ਸੀ, ਉਸਦੇ ਪਾਪਾ ਉਸਨੂੰ ਛੱਡ ਕੇ ਰੱਬ ਕੋਲ ਰਵਾਨਾ ਹੋ ਗਏ ਸਨ। ਪੂਜਾ ਦਿਨ ਰਾਤ ਬਸ ਪਾਪਾ ਦੇ ਦੁੱਖ ਵਿੱਚ ਉਦਾਸ ਰਹਿੰਦੀ, ਨਾ ਕਿਸੇ ਨਾਲ ਜ਼ਿਆਦਾ ਬੋਲਦੀ, ਨਾ ਹੀ ਹੱਸਦੀ, ਬਸ ਗੁੰਮਸੁੰਮ ਹੋ ਕੇ ਬੈਠੀ ਰਹਿੰਦੀ। ਸਤਨਾਮ ਉਂਝ ਤਾਂ ਬਹੁਤ ਹੱਸਮੁੱਖ ਸੁਭਾਅ ਦਾ ਸੀ, ਪਰ ਪੂਜਾ ਦੀ ਉਦਾਸੀ ਸਤਨਾਮ ਨੂੰ ਬਹੁਤ ਪ੍ਰਭਾਵਿਤ ਕਰਦੀ ਸੀ। ਸਤਨਾਮ ਨੇ ਕਈ ਵਾਰ ਕੋਸ਼ਿਸ਼ ਕੀਤੀ ਪੂਜਾ ਨੂੰ ਬੁਲਾਉਣ ਦੀ, ਪਰ ਪੂਜਾ ਹਰ ਵਾਰ ਨਜ਼ਰਅੰਦਾਜ਼ ਕਰ ਦਿੰਦੀ। ਇੱਕ ਦਿਨ ਸਤਨਾਮ ਦੀ ਕੋਸ਼ਿਸ਼ ਸਫਲ ਹੋ ਹੀ ਗਈ। ਅਕਾਊਂਟਸ ਦੇ ਲੈਕਚਰ ਵਿੱਚ ਸਤਨਾਮ ਦੀ ਬਹੁਤ ਖਿਚਾਈ ਹੋਈ, ਕਿਉਂਕਿ ਸਤਨਾਮ ਦਾ ਲਗਾਤਾਰ ਚੌਥੀ ਵਾਰ ਟੈਸਟ ਬਹੁਤ ਗੰਦਾ ਹੋਇਆ ਸੀ। ਤੇ ਹੁੰਦਾ ਵੀ ਕਿਉਂ ਨਾ, ਸਤਨਾਮ ਦਾ ਸਾਰੇ ਲੈਕਚਰ ਵਿੱਚ ਧਿਆਨ ਪੂਜਾ ਵੱਲ ਰਹਿੰਦਾ। ਸਰ ਨੇ ਸਤਨਾਮ ਨੂੰ ਬਹੁਤ ਸੁਣਾਇਆ ਸੀ। ਸਰ ਨੇ ਸਤਨਾਮ ਨੂੰ ਅਗਲੇ ਦਿਨ ਦੁਬਾਰਾ ਟੈਸਟ ਦੇਣ ਲਈ ਕਿਹਾ। ਇਹ ਵੀ ਧਮਕੀ ਦਿੱਤੀ ਕਿ ਜੇਕਰ ਟੈਸਟ ਨਾ ਚੰਗਾ ਹੋਇਆ ਤਾਂ ਅਸੈਸਮੈਂਟ ਵਿੱਚ ਜ਼ੀਰੋ ਨੰਬਰ ਲੱਗੇਗਾ। ਸਤਨਾਮ ਬਹੁਤ ਉਦਾਸ ਹੋ ਗਿਆ ਸੀ। ਜਦੋਂ ਕਲਾਸ ਖਤਮ ਹੋਈ ਤਾਂ ਪੂਜਾ ਸਤਨਾਮ ਕੋਲ ਗਈ ਤੇ ਉਸਨੂੰ ਕੱਲ੍ਹ ਦੇ ਟੈਸਟ ਵਿੱਚ ਵਧੀਆ ਨੰਬਰ ਲਿਆਉਣ ਲਈ ਕਿਹਾ। ਸਤਨਾਮ ਤਾਂ ਜਿਵੇਂ ਸੱਤਵੇਂ ਅਸਮਾਨ ਵਿੱਚ ਸੀ। ਪੂਜਾ ਨੇ ਪਹਿਲੀ ਵਾਰ ਸਤਨਾਮ ਨਾਲ ਗੱਲ ਕੀਤੀ ਸੀ ਤੇ ਉਹ ਵੀ ਇੰਨਾ ਹੌਸਲਾ ਅਫਜ਼ਾਈ। ਸਤਨਾਮ ਵਿੱਚ ਜਿਵੇਂ ਨਵਾਂ ਜੋਸ਼ ਆ ਗਿਆ ਸੀ। ਸਰ ਦੀ ਤਾਂ ਕੋਈ ਗੱਲ ਯਾਦ ਨਹੀਂ ਰਹੀ, ਪਰ ਪੂਜਾ ਦੇ ਇਹ ਸ਼ਬਦ, "ਤੁਸੀਂ ਮਿਹਨਤ ਕਰੋ, ਕੱਲ੍ਹ ਜ਼ਰੂਰ ਸਫਲ ਹੋਵੋਗੇ," ਸਤਨਾਮ ਦੇ ਦਿਲ ਵਿੱਚ ਘਰ ਕਰ ਗਏ। ਹੁਣ ਕੀ ਸੀ, ਸਤਨਾਮ ਨੇ ਟੈਸਟ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਸਤਨਾਮ ਨੂੰ ਹੁਣ ਬਸ ਇੱਕੋ ਗੱਲ ਯਾਦ ਸੀ ਕਿ ਮਿਹਨਤ ਕਰਕੇ ਵਧੀਆ ਨੰਬਰ ਲੈਣੇ ਐ ਤੇ ਪੂਜਾ ਦੀ ਗੱਲ ਦਾ ਮਾਣ ਰੱਖਣਾ ਹੈ। ਇਹੀ ਤਾਂ ਸਰੂਰ ਹੁੰਦਾ ਪਿਆਰ ਦਾ, ਬੰਦਾ ਉਹ ਵੀ ਕਰ ਜਾਂਦਾ ਜੋ ਉਸਨੇ ਕਦੇ ਸੋਚਿਆ ਨਹੀਂ ਹੁੰਦਾ ਕਰਨ ਬਾਰੇ। ਸਤਨਾਮ ਨੇ ਸਾਰੀ ਰਾਤ ਜਾਗ ਕੇ ਮਿਹਨਤ ਕੀਤੀ ਤੇ ਅਗਲੇ ਦਿਨ ਸਾਰਿਆਂ ਦੇ ਕਲਾਸ ਵਿੱਚ ਆਉਣ ਤੋਂ ਪਹਿਲਾਂ ਹੀ ਉਹ ਆਪ ਆ ਕੇ ਬੈਠ ਗਿਆ। ਸਾਰੇ ਹੈਰਾਨ ਹੋ ਰਹੇ ਸੀ ਸਤਨਾਮ ਵੱਲ ਦੇਖ ਕੇ। ਇੰਨੇ ਨੂੰ ਅਕਾਊਂਟ ਦੇ ਸਰ ਵੀ ਆ ਗਏ। ਸਰ ਨੇ ਸਤਨਾਮ ਨੂੰ ਟੈਸਟ ਪਾ ਕੇ ਵੱਖਰਾ ਬਿਠਾ ਦਿੱਤਾ।
ਉਂਝ ਤਾਂ ਲੋਕ ਇਹੋ ਜਿਹਾ ਔਖਾ ਕੰਮ ਕਰਨ ਵੇਲੇ ਰੱਬ ਨੂੰ ਯਾਦ ਕਰਦੇ ਐ, ਪਰ ਇੱਧਰ ਸਤਨਾਮ ਸਿੰਘ ਦਾ ਧਿਆਨ ਤਾਂ ਬਸ ਪੂਜਾ ਵਿੱਚ ਹੀ ਸੀ। ਪੂਜਾ ਨੇ ਵੀ ਸਤਨਾਮ ਨੂੰ ਚੋਰ ਨਜ਼ਰ ਨਾਲ ਦੇਖਿਆ ਤੇ ਫਿਰ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਲੈਕਚਰ ਦੇ ਖਤਮ ਹੋਣ ਤੋਂ ਪਹਿਲਾਂ ਹੀ ਸਤਨਾਮ ਨੇ ਆਪਣਾ ਟੈਸਟ ਪੂਰਾ ਕਰਕੇ ਸਰ ਨੂੰ ਦੇ ਦਿੱਤਾ। ਸਰ ਨੇ ਸਤਨਾਮ ਦਾ ਟੈਸਟ ਚੈੱਕ ਕੀਤਾ। ਸਤਨਾਮ ਦੇ ਟੈਸਟ ਵਿੱਚੋਂ ਬਹੁਤ ਵਧੀਆ ਨੰਬਰ ਆਏ ਸਨ। ਸਾਰੇ ਸਤਨਾਮ ਦੇ ਇਸ ਕਾਰਨਾਮੇ ਜਿੱਥੇ ਖੁਸ਼ ਸਨ, ਉੱਥੇ ਹੈਰਾਨ ਵੀ ਸੀ ਕਿ ਇੰਜ ਕਿਵੇਂ ਹੋ ਗਿਆ। ਸਤਨਾਮ ਬਹੁਤ ਖੁਸ਼ ਸੀ। ਹੁਣ ਸਤਨਾਮ ਜਦ ਪੂਜਾ ਵੱਲ ਦੇਖਦਾ ਤਾਂ ਮੁਸਕਰਾ ਦਿੰਦਾ। ਪੂਜਾ ਵੀ ਦੱਬੀ ਜਿਹੀ ਸਮਾਈਲ ਦੇ ਦਿੰਦੀ। ਸਤਨਾਮ ਦੇ ਦੋਸਤ ਸਤਨਾਮ ਨੂੰ ਪੂਜਾ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰਨ ਲਈ ਕਹਿੰਦੇ, ਪਰ ਸਤਨਾਮ ਦੀ ਹਿੰਮਤ ਨਾ ਪੈਂਦੀ। ਇੱਕ ਦਿਨ ਸਤਨਾਮ ਨੇ ਹਿੰਮਤ ਕਰ ਹੀ ਲਈ ਆਪਣੇ ਦਿਲ ਦੀ ਗੱਲ ਪੂਜਾ ਨੂੰ ਦੱਸਣ ਦੀ। ਕਾਲਜ ਛੁੱਟੀ ਤੋਂ ਬਾਅਦ ਪੂਜਾ ਆਪਣੀਆਂ ਸਹੇਲੀਆਂ ਨਾਲ ਬੱਸ ਦਾ ਇੰਤਜ਼ਾਰ ਕਰ ਰਹੀ ਸੀ। ਸਤਨਾਮ ਵੀ ਉੱਥੇ ਆਪਣੇ ਦੋਸਤ ਨਾਲ ਪੂਜਾ ਨੂੰ ਮਿਲਣ ਆ ਗਿਆ। ਪੂਜਾ ਸਤਨਾਮ ਨੂੰ ਦੇਖ ਥੋੜ੍ਹਾ ਡਰ ਜਿਹੀ ਗਈ। ਸਤਨਾਮ ਨੇ ਵੀ ਅੱਜ ਬੜੀ ਹਿੰਮਤ ਕਰਕੇ ਸੋਚ ਰੱਖਿਆ ਸੀ ਕਿ ਅੱਜ ਜਵਾਬ ਲੈ ਕੇ ਹੀ ਜਾਣਾ ਹੈ। ਸਤਨਾਮ ਪੂਜਾ ਕੋਲ ਆ ਕੇ ਕਹਿਣ ਲੱਗਾ, ਪੂਜਾ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਇੰਨੇ ਨੂੰ ਪੂਜਾ ਦੇ ਪਿੰਡ ਦੀ ਬੱਸ ਆ ਗਈ। ਪੂਜਾ ਨੂੰ ਜਾਣ ਦੀ ਕਾਹਲੀ ਪੈ ਗਈ। ਸਤਨਾਮ ਨੇ ਪੂਜਾ ਨੂੰ ਫਿਰ ਕਿਹਾ ਕਿ ਮੇਰੇ ਨਾਲ ਫਰੈਂਡਸ਼ਿਪ ਕਰੇਂਗੀ? ਪੂਜਾ ਨੇ ਬੱਸ ਵੱਲ ਭੱਜਦੀ ਨੇ ਕਿਹਾ, ਹਾਂ, ਕੱਲ੍ਹ ਗੱਲ ਕਰਦੇ ਹਾਂ। ਸਤਨਾਮ ਨੂੰ ਗੱਲ ਕਰਦੇ ਤਾਂ ਨਹੀਂ ਸੁਣਿਆ, ਪਰ ਹਾਂ ਸ਼ਬਦ ਨੂੰ ਸਤਨਾਮ ਨੇ ਬਹੁਤ ਗੰਭੀਰਤਾ ਨਾਲ ਲਿਆ। ਸਤਨਾਮ ਨੂੰ ਇਹ ਗਲਤਫਹਿਮੀ ਹੋ ਗਈ ਕਿ ਪੂਜਾ ਨੇ ਉਸਦੇ ਪ੍ਰਪੋਜ਼ਲ ਦੀ ਹਾਂ ਕਰ ਦਿੱਤੀ ਹੈ। ਸਤਨਾਮ ਦੀ ਖੁਸ਼ੀ ਦਾ ਤਾਂ ਕੋਈ ਠਿਕਾਣਾ ਨਾ ਰਿਹਾ। ਉਹ ਦਿਨ ਸਤਨਾਮ ਆਪਣੇ ਦੋਸਤਾਂ ਨੂੰ ਬੜੀ ਚੰਗੀ ਪਾਰਟੀ ਦਿੱਤੀ। ਰਾਤ ਨੀਂਦ ਨਾ ਆਈ ਸਤਨਾਮ ਨੂੰ ਖੁਸ਼ੀ ਵਿੱਚ। ਮੁੜ-ਮੁੜ ਉੱਠਦਾ ਤੇ ਘੜੀ ਵੱਲ ਦੇਖਦਾ, ਕਦੇ ਅਲਮਾਰੀ ਵਿੱਚ ਵੰਨ-ਸੁਵੰਨੇ ਕੱਪੜੇ ਪਾ-ਪਾ ਦੇਖਦਾ। ਸੂਰਜ ਚੜ੍ਹਦਿਆਂ ਹੀ ਸਤਨਾਮ ਕਾਲਜ ਜਾਣ ਲਈ ਤਿਆਰ ਹੋਣ ਲੱਗ ਪਿਆ। ਉੱਧਰੋਂ ਪੂਜਾ ਅੱਜ ਅਣਮਨੇ ਜਿਹੇ ਨਾਲ ਬੱਸ ਵਿੱਚ ਬੈਠੀ ਕੱਲ੍ਹ ਦੀ ਘਟਨਾ ਬਾਰੇ ਵਿਚਾਰ ਕਰ ਰਹੀ ਸੀ। ਕਾਲਜ ਪਹੁੰਚ ਗਈ, ਉਸ ਨੂੰ ਕੁਝ ਪਤਾ ਨਾ ਲੱਗਾ। ਅੱਜ ਸਤਨਾਮ ਪਹਿਲਾਂ ਹੀ ਕਾਲਜ ਵਿੱਚ ਆ ਕੇ ਪੂਜਾ ਦਾ ਇੰਤਜ਼ਾਰ ਕਰ ਰਿਹਾ ਸੀ। ਸਤਨਾਮ ਵਾਰ-ਵਾਰ ਮੇਨ ਗੇਟ ਵੱਲ ਦੇਖ ਰਿਹਾ ਸੀ। ਇੰਨੇ ਨੂੰ ਦੂਰੋਂ ਪੂਜਾ ਆਉਂਦੀ ਦਿਸੀ। ਸਤਨਾਮ ਦਾ ਦਿਲ ਪੂਜਾ ਨੂੰ ਦੇਖ ਕੇ ਸੱਤਵੇਂ ਅਸਮਾਨ 'ਤੇ ਪਹੁੰਚਿਆ ਹੋਇਆ ਸੀ। ਅੱਜ ਤਾਂ ਸਤਨਾਮ ਨੂੰ ਇੰਝ ਲੱਗ ਰਿਹਾ ਸੀ ਜਿਵੇਂ ਰੱਬ ਨੇ ਉਸਦੀ ਹਰ ਖੁਆਇਸ਼ ਪੂਰੀ ਹੋ ਗਈ ਹੋਵੇ। ਸਤਨਾਮ ਪੂਜਾ ਨੂੰ ਦੇਖ ਕੇ ਕਦੇ ਹੱਸਦਾ, ਕਦੇ ਸ਼ਰਮਾਉਂਦਾ। ਬਸ ਕੁਝ ਕਦਮਾਂ ਦਾ ਹੀ ਫਾਸਲਾ ਰਹਿ ਗਿਆ ਸੀ ਦੋਵਾਂ ਵਿੱਚ। ਸਤਨਾਮ ਇੱਕ ਟੱਕ ਪੂਜਾ ਵੱਲ ਦੇਖੀ ਜਾਏ, ਦੂਜੇ ਪਾਸੇ ਪੂਜਾ ਥੋੜ੍ਹੀ ਹਿੰਮਤ ਕਰਦੀ ਹੋਈ ਸਤਨਾਮ ਕੋਲ ਆ ਰਹੀ ਸੀ। ਪੂਜਾ ਨੂੰ ਆਉਂਦੀ ਦੇਖ ਸਤਨਾਮ ਰਸਤੇ ਵਿੱਚ ਖੜੋ ਜਾਂਦਾ ਹੈ, ਪਰ ਪੂਜਾ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਹੋਈ ਸਤਨਾਮ ਤੋਂ ਮੂੰਹ ਫੇਰ ਲੈਂਦੀ ਹੈ। ਸਤਨਾਮ ਪੂਜਾ ਦਾ ਇਹ ਵਰਤਾਅ ਦੇਖ ਪਹਿਲਾਂ ਥੋੜ੍ਹਾ ਹੈਰਾਨ ਹੁੰਦਾ ਹੈ, ਫਿਰ ਸੋਚਦਾ ਸ਼ਾਇਦ ਸਹੇਲੀਆਂ ਕਾਰਨ ਸ਼ਰਮਾ ਸ਼ਰਮਾ ਰਹੀ ਹੈ। ਸਤਨਾਮ ਵੀ ਪੂਜਾ ਅੱਗੇ ਜਾਣ ਬੁੱਝ ਕੇ ਲੰਘਦਾ ਤੇ ਮੁੱਛਾਂ ਨੂੰ ਵੱਟ ਚੜ੍ਹਾਉਂਦਾ ਤੇ ਫਿਰ ਬੜੀ ਅਣਖ ਜਿਹੀ ਨਾਲ ਹੱਸਦਾ।
ਦਿੰਦਾ ਹੈ। ਪੂਜਾ ਸਤਨਾਮ ਨੂੰ ਦੇਖ ਨੀਵੀਂ ਪਾ ਲੈਂਦੀ ਹੈ। ਸਾਰਾ ਦਿਨ ਇਹੀ ਕੁਝ ਚੱਲਦਾ ਰਿਹਾ। ਛੁੱਟੀ ਵੇਲੇ ਸਤਨਾਮ ਫਿਰ ਤੋਂ ਪੂਜਾ ਨਾਲ ਗੱਲ ਕਰਨ ਦੀ ਇੱਛਾ ਨਾਲ ਬੱਸ ਸਟੈਂਡ ਪਹੁੰਚ ਗਿਆ। ਪਰ ਇਸ ਵਾਰ ਤਾਂ ਪੂਜਾ ਸਤਨਾਮ ਨੂੰ ਦੇਖ ਜ਼ਰਾ ਵੀ ਹੈਰਾਨ ਨਾ ਹੋਈ, ਜਿਵੇਂ ਉਸਨੂੰ ਅੰਦਾਜ਼ਾ ਹੀ ਸੀ ਕਿ ਸਤਨਾਮ ਉਸ ਨਾਲ ਗੱਲ ਕਰਨ ਜ਼ਰੂਰ ਆਵੇਗਾ। ਸਤਨਾਮ ਪੂਜਾ ਨੂੰ ਪੁੱਛਦਾ ਹੈ ਕਿ ਉਹਨੇ ਅੱਜ ਕਾਲਜ ਵਿੱਚ ਉਹਨੂੰ ਕਿਉਂ ਨਹੀਂ ਬੁਲਾਇਆ। ਪੂਜਾ ਦੱਬੀ ਜਿਹੀ ਆਵਾਜ਼ ਵਿੱਚ ਸਤਨਾਮ ਨੂੰ ਕਹਿੰਦੀ ਹੈ, ਮੈਨੂੰ ਆਹ ਸਭ ਪਸੰਦ ਨਹੀਂ। ਸਤਨਾਮ ਪੂਜਾ ਦੀ ਗੱਲ ਸੁਣ ਪਰੇਸ਼ਾਨ ਹੋ ਜਾਂਦਾ ਹੈ ਤੇ ਪੂਜਾ ਨੂੰ ਪੁੱਛਦਾ ਕਿ ਤੂੰ ਫਿਰ ਮੈਨੂੰ ਕੱਲ੍ਹ ਹਾਂ ਕਿਉਂ ਕੀਤੀ? ਇਸ 'ਤੇ ਪੂਜਾ ਸਤਨਾਮ ਦੀ ਗਲਤਫਹਿਮੀ ਦੂਰ ਕਰਦੀ ਹੋਈ ਦੱਸਦੀ ਹੈ ਕਿ ਮੈਂ ਤੈਨੂੰ ਹਾਂ ਕੱਲ੍ਹ ਗੱਲ ਕਰਦੇ ਹਾਂ ਇਹ ਕਿਹਾ ਸੀ, ਮੇਰਾ ਦਿਲ ਵਿੱਚ ਕੋਈ ਇਹੋ ਜਿਹਾ ਵਿਚਾਰ ਨਹੀਂ ਹਨ ਤੇਰੇ ਲਈ। ਸਤਨਾਮ ਪੂਜਾ ਦੀ ਗੱਲ ਸੁਣ ਹੱਕਾ-ਬੱਕਾ ਰਹਿ ਜਾਂਦਾ ਹੈ। ਸਰੀਰ ਸੁੰਨ ਅਤੇ ਅੱਖਾਂ 'ਤੇ ਹੰਝੂ ਸਤਨਾਮ ਨੂੰ ਕਿਸੇ ਮੌਤ ਦੇ ਅਹਿਸਾਸ ਤੋਂ ਘੱਟ ਨਹੀਂ ਸੀ ਲੱਗ ਰਹੇ। ਸਤਨਾਮ ਦੇ ਮੂੰਹੋਂ ਕੋਈ ਗੱਲ ਵੀ ਨਾ ਨਿਕਲੀ। ਸਤਨਾਮ ਬਸ ਇੱਕ ਟੱਕ ਹੰਝੂ ਭਰੇ ਪੂਜਾ ਦੇ ਮੂੰਹ ਵੱਲ ਤੱਕੀ ਜਾਏ। ਸਤਨਾਮ ਪੂਜਾ ਨੂੰ ਕੁਝ ਵੀ ਕਹਿੰਦਾ, ਇਸ ਤੋਂ ਪਹਿਲਾਂ ਹੀ ਪੂਜਾ ਦੇ ਪਿੰਡ ਦੀ ਬੱਸ ਆ ਗਈ। ਪੂਜਾ ਬਿਨਾਂ ਸਤਨਾਮ ਦੇ ਮੂੰਹ ਵੱਲ ਤੱਕੇ ਬੱਸ ਨੂੰ ਚੜ੍ਹ ਜਾਂਦੀ ਹੈ। ਬੱਸ ਪੂਜਾ ਬੱਸ ਵਿੱਚ ਬੈਠੀ ਆਪਣੇ ਵਾਹਿਗੁਰੂ ਦਾ ਸ਼ੁਕਰ ਕਰਦੀ ਹੈ ਕਿ ਉਸਦੇ ਦਿਲ ਦਾ ਬੋਝ ਲੱਥ ਗਿਆ। ਜਾਂਦਿਆਂ ਹੀ ਨਹਾ ਧੋ ਕੇ ਮੰਮੀ ਨਾਲ ਪਿੰਡ ਦੇ ਗੁਰਦੁਆਰੇ ਜਾ ਪ੍ਰਸ਼ਾਦ ਕਰਵਾਉਂਦੀ ਹੈ। ਦੂਜੇ ਪਾਸੇ ਸਤਨਾਮ ਆਪਣੇ ਅੱਥਰੂ ਸੰਭਾਲੇ ਬੱਸ ਸਟੈਂਡ ਤੋਂ ਸਿੱਧਾ ਗੁਰਦੁਆਰੇ ਗਿਆ। ਸਤਨਾਮ ਦਾ ਦਿਲ ਬੁਰੀ ਤਰ੍ਹਾਂ ਟੁੱਟ ਚੁੱਕਿਆ ਸੀ। ਸਰੋਵਰ ਦੀਆਂ ਪੌੜੀਆਂ ਵਿੱਚ ਬੈਠਾ ਆਪਣੇ ਅੱਖਾਂ ਦੇ ਵਹਿੰਦੇ ਅੱਥਰੂ ਤੇ ਕਦੇ ਦੁਖੀ ਹੋਏ ਤੇ ਕਦੇ ਹੱਸੇ। ਪੂਜਾ ਦੀ ਕਹੀ ਗੱਲ ਨੇ ਤੀਰ ਬਣ ਕੇ ਸਤਨਾਮ ਦੇ ਦਿਲ ਛਲਨੀ ਕਰ ਦਿੱਤਾ ਸੀ।
ਸਤਨਾਮ।
ਹੁਣ ਉਹ ਹੱਸਣ ਖੇਡਣ ਵਾਲਾ ਸਤਨਾਮ ਨਾ ਰਿਹਾ। ਕਾਲਜ ਤੋਂ ਘਰ ਤੇ ਘਰ ਤੋਂ ਕਾਲਜ। ਰੋਜ਼ ਸ਼ਾਮ ਨੂੰ ਸਤਨਾਮ ਗੁਰਦੁਆਰੇ ਸੇਵਾ ਲਈ ਜਾਂਦਾ। ਕਈ ਵਾਰ ਸੇਵਾ ਕਰਦਿਆਂ ਅੱਖਾਂ ਵਿੱਚ ਹੰਝੂ ਭਰ ਲੈਂਦਾ, ਜਿਵੇਂ ਰੱਬ ਨੂੰ ਆਪਣੇ ਦਿਲ ਦਾ ਹਾਲ ਦੱਸ ਉਸ ਨੂੰ ਸ਼ਿਕਾਇਤ ਕਰ ਰਿਹਾ ਹੋਵੇ। ਬਸ ਇਹੋ ਸਤਨਾਮ ਹਰ ਸਾਰਾ ਦਿਨ ਕਰਦਾ ਰਹਿੰਦਾ। ਹੌਲੀ-ਹੌਲੀ ਕਾਲਜ ਦੇ ਦੋ ਸਾਲ ਬੀਤ ਗਏ, ਪਰ ਇਹਨਾਂ ਦੋ ਸਾਲਾਂ ਵਿੱਚ ਸਤਨਾਮ ਨੇ ਕਦੇ ਪੂਜਾ ਨੂੰ ਅਹਿਸਾਸ ਵੀ ਨਾ ਹੋਣ ਦਿੱਤਾ ਉਹਨਾਂ ਵਿੱਚ ਕਦੇ ਇਹੋ ਜਿਹੀ ਗੱਲ ਹੋਈ ਹੋਵੇ। ਜਦ ਵੀ ਸਾਰੇ ਗਰਾਊਂਡ ਵਿੱਚ ਬੈਠੇ ਮਸਤੀ ਕਰਦੇ ਹੁੰਦੇ, ਸਤਨਾਮ ਚੁੱਪਚਾਪ ਉੱਠ ਕੇ ਚੱਲ ਜਾਂਦਾ। ਸਤਨਾਮ ਨੇ ਕਦੇ ਪੂਜਾ ਨੂੰ ਤੰਗ ਨਹੀਂ ਸੀ ਕੀਤਾ। ਬਸ ਹਰ ਸ਼ਾਮ ਗੁਰਦੁਆਰੇ ਜਾਂਦਾ ਤੇ ਰੱਬ ਨੂੰ ਦਿਲ ਦਾ ਹਾਲ ਸੁਣਾਉਂਦਾ। ਬੰਦਾ ਸਰੀਰ ਦੀ ਮਾਰ ਤਾਂ ਸਹਿ ਲੈਂਦਾ ਹੈ, ਪਰ ਦਿਲ ਦੀ ਮਾਰ ਭੁਲਾਇਆਂ ਨਹੀਂ ਭੁੱਲਦੀ। ਪਰ ਉਹ ਕਹਿੰਦੇ ਹਨ ਨਾ ਕਿ ਵਾਰੀ ਸਾਲੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹ ਤਾਂ ਫਿਰ ਉਸ ਮਾਲਕ ਦਾ ਨਿਮਾਣਾ ਜਿਹਾ ਅੰਸ਼ ਸੀ। ਕਾਲਜ ਵਿੱਚ ਫਿਰ ਹਵਾ ਉੱਡੀ ਟ੍ਰਿਪ ਦੀ। ਕਾਲਜ ਦਾ ਤੀਜਾ ਸਾਲ ਜਾ ਰਿਹਾ ਸੀ। ਹਰ ਕੋਈ ਚੰਡੀਗੜ੍ਹ ਇਸ ਟ੍ਰਿਪ 'ਤੇ ਜਾਣਾ ਚਾਹੁੰਦਾ ਸੀ। ਪੂਜਾ ਵੀ ਆਪਣੀਆਂ ਸਹੇਲੀਆਂ ਨਾਲ ਤਿਆਰ ਬੈਠੀ ਸੀ ਜਾਣ ਲਈ। ਸਤਨਾਮ ਨੂੰ ਜਦ ਪੂਜਾ ਦੇ ਜਾਣ ਦਾ ਪਤਾ ਲੱਗਾ, ਪਹਿਲਾਂ ਤਾਂ ਉਸਨੇ ਨਾਂਹ ਕਰ ਦਿੱਤੀ ਜਾਣ ਤੋਂ, ਪਰ ਦੋਸਤਾਂ ਦੇ ਜ਼ੋਰ ਲਾਉਣ 'ਤੇ ਸਤਨਾਮ ਵੀ ਜਾਣ ਨੂੰ ਤਿਆਰ ਹੋ ਗਿਆ।
ਉਸ ਦਿਨ ਵੀ ਆ ਗਿਆ ਜਿਸ ਦਿਨ ਕਾਲਜ ਦਾ ਟ੍ਰਿਪ ਜਾਣਾ ਸੀ। ਕਾਲਜ ਤੋਂ ਬਾਹਰ ਬੱਸ ਖੜ੍ਹੀ ਕੀਤੀ ਗਈ ਸੀ ਟ੍ਰਿਪ ਵਾਲੀ। ਸਾਰੇ ਸਮੇਂ ਸਿਰ ਪਹੁੰਚ ਗਏ ਸਨ। ਬੱਸ ਵਿਦਿਆਰਥੀਆਂ ਨਾਲ ਭਰੀ ਪਈ ਸੀ। ਕਾਲਜ ਦੇ ਕੁਝ ਅਧਿਆਪਕ ਵੀ ਟ੍ਰਿਪ 'ਤੇ ਨਾਲ ਗਏ। ਸਤਨਾਮ ਬੱਸ ਦੀ ਆਖਰੀ ਸੀਟ ਦੀ ਬਾਰੀ ਵਾਲੇ ਬੰਨੇ ਇਕੱਲਾ ਬੈਠਾ ਹੈੱਡਫੋਨ ਲਗਾ ਕੇ ਗਾਣੇ ਸੁਣ ਰਿਹਾ ਸੀ। ਸਤਨਾਮ ਦੇ ਬਾਕੀ ਦੋਸਤ ਬੱਸ ਵਿੱਚ ਬੈਠੇ ਦੂਜੇ ਸਾਥੀਆਂ ਨਾਲ ਮਜ਼ਾਕ ਮਸਤੀ ਕਰ ਰਹੇ ਸਨ, ਪਰ ਸਤਨਾਮ ਆਪਣੀ ਧੁਨ ਵਿੱਚ ਮਸਤ ਬੈਠਾ ਸੀ ਕਿ ਇੰਨੇ ਨੂੰ ਸਤਨਾਮ ਦੇ ਕੰਨਾਂ ਵਿੱਚ ਆਵਾਜ਼ ਪਈ, "ਤੁਸੀਂ ਬਾਰੀ ਵਾਲੇ ਬੰਨੇ ਮੈਨੂੰ ਬੈਠ ਬੈਠਣ ਦੇਵੋਗੇ?" ਸਤਨਾਮ ਨੇ ਜਦ ਉੱਪਰ ਮੂੰਹ ਤੱਕਿਆ ਤਾਂ ਹੈਰਾਨ ਹੋ ਜਾਂਦਾ ਹੈ, ਪੂਜਾ ਆਪਣੀ ਸਹੇਲੀ ਨਾਲ ਬੈਗ ਤੇ ਬੋਤਲ ਫੜੇ ਖੜੋਤੀ ਸੀ। ਸਤਨਾਮ ਨੇ ਮੂੰਹੋਂ ਤਾਂ ਕੁਝ ਨਾ ਬੋਲਿਆ, ਪਰ ਆਪਣੀ ਸੀਟ ਤੋਂ ਉੱਠ ਖੜੋ ਗਿਆ। ਪੂਜਾ ਦੀ ਸਹੇਲੀ ਨੇ ਫਟਾਫਟ ਪੂਜਾ ਦੀ ਬਾਂਹ ਫੜੀ ਤੇ ਸਤਨਾਮ ਵਾਲੀ ਥਾਂ 'ਤੇ ਬੈਠ ਗਈ। ਫਿਰ ਸਤਨਾਮ ਨੂੰ ਕਹਿੰਦੀ, "ਆਜੋ, ਤੁਸੀਂ ਵੀ ਬੈਠ ਜਾਓ।" ਸਤਨਾਮ ਨੇ ਨਾਂਹ ਵਿੱਚ ਸਿਰ ਹਿਲਾਉਂਦੇ ਕਿਹਾ, "ਨਹੀਂ, ਮੈਂ ਦੂਜੀ ਸੀਟ ਦੇਖ ਲੈਂਦਾ ਏਂ।" ਅੱਗੋਂ ਪੂਜਾ ਕਹਿਣ ਲੱਗ ਗਈ, "ਸਾਰੀ ਬੱਸ ਭਰੀ ਪਈ ਐ, ਹੋਰ ਕਿਤੇ ਵੀ ਕੋਈ ਥਾਂ ਨਹੀਂ, ਸਫ਼ਰ ਵੀ ਲੰਬਾ ਹੈ, ਤੁਸੀਂ ਇੱਥੇ ਹੀ ਬੈਠ ਜਾਓ।" ਸਤਨਾਮ ਅਣਮਨੇ ਜਿਹੇ ਮਨ ਨਾਲ ਬੈਠ ਗਿਆ। ਬੱਸ ਆਪਣੇ ਸਫ਼ਰ ਦੀ ਸ਼ੁਰੂਆਤ ਕਰ ਚੁੱਕੀ ਸੀ, ਪਰ ਸਤਨਾਮ ਤੇ ਪੂਜਾ ਨੂੰ ਵੀ ਕੀ ਪਤਾ ਸੀ ਕਿ ਇਹ ਸਫ਼ਰ ਸਿਰਫ਼ ਟ੍ਰਿਪ ਦਾ ਹੀ ਨਹੀਂ, ਬਲਕਿ ਉਹਨਾਂ ਦੀ ਜ਼ਿੰਦਗੀ ਦਾ ਵੀ ਹੈ ਮਹੱਤਵਪੂਰਨ ਸਫ਼ਰ ਬਣਨ ਵਾਲਾ ਸੀ। ਰਸਤਾ ਤਿੰਨ ਘੰਟੇ ਦਾ ਸੀ, ਪੌਣੇ ਘੰਟੇ ਦਾ ਨਿਕਲ ਚੁੱਕਿਆ ਸੀ। ਸਤਨਾਮ ਪੂਜਾ ਕੋਲ ਖਾਮੋਸ਼ ਬੈਠਾ ਸੀ ਤੇ ਪੂਜਾ ਤੇ ਉਸਦੀ ਸਹੇਲੀ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ। ਹੁਣ ਦੋਵਾਂ ਨੂੰ ਭੁੱਖ ਲੱਗ ਗਈ। ਪੂਜਾ ਨੇ ਬੈਗ ਵਿੱਚੋਂ ਕੁਰਕੁਰੇ ਕੱਢੇ ਤੇ ਸਤਨਾਮ ਵੱਲ ਕੀਤੇ। ਸਤਨਾਮ ਨੇ ਛੋਟੀ ਜਿਹੀ ਦੱਬੀ ਜਿਹੀ ਮੁਸਕਾਨ ਆਪਣੇ ਮੂੰਹ 'ਤੇ ਲਿਆਂਦੀ ਤੇ ਇੱਕ ਕੁਰਕੁਰਾ ਕੱਢਿਆ ਤੇ ਪੂਜਾ ਨੇ ਵੀ ਸਤਨਾਮ ਨੂੰ ਹਲਕੀ ਜਿਹੀ ਮੁਸਕਾਨ ਦਿੱਤੀ। ਪੂਜਾ ਨੇ ਦੱਬੀ ਆਵਾਜ਼ ਵਿੱਚ ਸਤਨਾਮ ਨੂੰ ਪੁੱਛਿਆ, "ਇੰਨਾ ਚੁੱਪ ਕਿਉਂ ਰਹਿੰਦੇ ਹੋ?" ਸਤਨਾਮ ਨੇ ਬਿਨਾਂ ਪੂਜਾ ਵੱਲ ਤੱਕਿਆਂ ਜਵਾਬ ਦਿੱਤਾ, "ਵਧੀਆ ਲੱਗਦਾ ਚੁੱਪ ਰਹਿਣਾ।" ਪੂਜਾ ਨੇ ਵੀ ਅੱਗੋਂ ਕਿਹਾ, "ਤੁਸੀਂ ਮਜ਼ਾਕ ਮਸਤੀ ਕਰਦੇ ਸਹੀ ਲੱਗਦੇ ਹੋ।" ਸਤਨਾਮ ਨੇ ਇੱਕ ਟੁੱਕ ਪੂਜਾ ਵੱਲ ਦੇਖਿਆ ਤੇ ਹੱਸਣ ਲੱਗ ਗਿਆ। ਬੜੇ ਚਿਰ ਬਾਅਦ ਸਤਨਾਮ ਇੰਜ ਖੁਸ਼ੀ ਮਹਿਸੂਸ ਕਰ ਰਿਹਾ ਸੀ। ਹੌਲੀ-ਹੌਲੀ ਦੋਵਾਂ ਦੀ ਗੱਲਬਾਤ ਵੱਧਦੀ ਗਈ। ਗੱਲਬਾਤ ਕਰਦੇ ਕਿਵੇਂ ਚੰਡੀਗੜ੍ਹ ਪਹੁੰਚ ਗਏ, ਦੋਵਾਂ ਨੂੰ ਪਤਾ ਨਾ ਚੱਲਿਆ। ਪੂਜਾ ਖੁਦ ਵੀ ਇੱਕ ਅਲੱਗ ਹੀ ਅਹਿਸਾਸ ਮਹਿਸੂਸ ਕਰ ਰਹੀ ਸੀ ਸਤਨਾਮ ਨਾਲ। ਟ੍ਰਿਪ ਦੌਰਾਨ ਪੂਜਾ ਤੇ ਸਤਨਾਮ ਵਿੱਚ ਚੰਗੀ ਦੋਸਤੀ ਹੋ ਗਈ। ਸਤਨਾਮ ਦਿਲ ਹੀ ਦਿਲ ਵਿੱਚ ਬੇਹੱਦ ਖੁਸ਼ ਸੀ। ਟ੍ਰਿਪ ਦੀ ਵਾਪਸੀ 'ਤੇ ਵੀ ਦੋਵੇਂ ਨਾਲ ਹੀ ਬੈਠੇ। ਕਾਲਜ ਵਿੱਚ ਸਤਨਾਮ ਤੇ ਪੂਜਾ ਅਕਸਰ ਇੱਕ ਦੂਜੇ ਨੂੰ ਬੁਲਾਉਂਦੇ। ਸਤਨਾਮ ਹੁਣ ਬਹੁਤ ਖੁਸ਼ ਰਹਿਣ ਲੱਗ ਪਿਆ ਸੀ। ਪੂਜਾ ਵੀ ਸਤਨਾਮ ਨਾਲ ਗੱਲ ਕਰ ਖੁਸ਼ੀ ਮਹਿਸੂਸ ਕਰਦੀ। ਲਗਭਗ ਇੱਕ ਮਹੀਨਾ ਬੀਤ ਚੁੱਕਿਆ ਸੀ। ਸਤਨਾਮ ਮੁੜ ਪਹਿਲਾਂ ਵਾਲਾ ਹੱਸਮੁੱਖ ਸਤਨਾਮ ਬਣ ਗਿਆ ਸੀ।
ਪੂਜਾ ਦਾ ਚਿਹਰਾ ਸਤਨਾਮ ਦੀਆਂ ਅੱਖਾਂ ਅੱਗੇ ਘੁੰਮਦਾ ਰਹਿੰਦਾ। ਜੋ ਜਜ਼ਬਾਤ ਸਤਨਾਮ ਦੇ ਦਿਲ ਵਿੱਚ ਦਬਾ ਕੇ ਰੱਖੇ ਸਨ, ਉਹ ਦਿਨੋਂ-ਦਿਨ ਵੱਧਦੇ ਜਾ ਰਹੇ ਸਨ। ਅੱਜ ਸਤਨਾਮ ਤੜਕੇ ਗੁਰਦੁਆਰਾ ਸਾਹਿਬ ਆਪਣੇ ਵਾਹਿਗੁਰੂ ਮੁਲਾਕਾਤ ਕਰਨ ਗਿਆ। ਸਤਨਾਮ ਨੇ ਫਿਰ ਤੋਂ ਮਨ ਬਣਾਇਆ ਪੂਜਾ ਨੂੰ ਪ੍ਰਪੋਜ਼ ਕਰਨ ਦਾ। ਪੂਜਾ ਦਾ ਆਪਣੇ ਪ੍ਰਤੀ ਬਦਲਿਆ ਵਤੀਰਾ ਸਤਨਾਮ ਨੂੰ ਜਿੱਥੇ ਵਾਹਿਗੁਰੂ ਦੀ ਦਿੱਤੀ ਬਖਸ਼ ਲੱਗ ਰਹੀ ਸੀ, ਉੱਥੇ ਹੀ ਸਤਨਾਮ ਦੇ ਦਿਲ ਵਿੱਚ ਨਵੀਂ ਆਸ ਪੈਦਾ ਕਰ ਗਿਆ ਸੀ। ਅੱਜ ਫਿਰ ਤੋਂ ਸਤਨਾਮ ਪੂਜਾ ਦਾ ਬੇਸਬਰੀ ਨਾਲ ਕਾਲਜ ਵਿੱਚ ਇੰਤਜ਼ਾਰ ਕਰ ਰਿਹਾ ਸੀ। ਪੂਜਾ ਪੂਰੇ ਲੈਕਚਰ ਦੇ ਟਾਈਮ ਨਾਲ ਆਈ। ਸਤਨਾਮ ਕਲਾਸ ਵਿੱਚ ਹਮੇਸ਼ਾ ਆਖਰੀ ਬੈਂਚ 'ਤੇ ਹੀ ਬੈਠਦਾ ਸੀ। ਅੱਜ ਪੂਜਾ ਨੂੰ ਵੀ ਲੇਟ ਹੋਣ ਕਾਰਨ ਸਤਨਾਮ ਨਾਲ ਆਖਰੀ ਬੈਂਚ 'ਤੇ ਹੀ ਸੀਟ ਮਿਲੀ। ਸਤਨਾਮ ਨੂੰ ਇੰਝ ਲੱਗ ਰਿਹਾ ਸੀ ਜਿਵੇਂ ਅੱਜ ਰੱਬ ਵੀ ਉਸਦੇ ਪਿਆਰ ਨਾਲ ਹੈ, ਪਰ ਸਤਨਾਮ ਨੂੰ ਡਰ ਵੀ ਲੱਗ ਰਿਹਾ ਸੀ। ਫਿਰ ਵੀ ਸਤਨਾਮ ਨੇ ਅੱਜ ਤੈਅ ਕਰ ਲਿਆ ਸੀ ਪੂਜਾ ਨੂੰ ਮੁੜ ਦਿਲ ਦੀ ਗੱਲ ਦੱਸਣ ਦਾ। ਸਤਨਾਮ ਨੇ ਹੌਲੀ ਜਿਹੀ ਪੂਜਾ ਨਾਲ ਗੱਲ ਕਰਨੀ ਸ਼ੁਰੂ ਕੀਤੀ ਤੇ ਉਸ ਤੋਂ ਲੇਟ ਆਉਣ ਦਾ ਕਾਰਨ ਪੁੱਛਿਆ। ਪੂਜਾ ਨੇ ਸਤਨਾਮ ਨੂੰ ਦੱਸਿਆ ਕਿ ਉਸਦੇ ਕਾਲਜ ਦੀ ਬੱਸ ਲੇਟ ਹੋ ਗਈ ਸੀ। ਸਤਨਾਮ ਨੇ ਮੁੜ ਪੂਜਾ ਨੂੰ ਕਿਹਾ, ਮੈਂ ਕਦੋਂ ਦਾ ਤੇਰਾ ਇੰਤਜ਼ਾਰ ਕਰ ਰਿਹਾ ਸੀ। ਪੂ ਪੂਜਾ ਥੋੜ੍ਹਾ ਹੱਸੀ ਤੇ ਕਹਿੰਦੀ, ਕਿਉਂ, ਕੀ ਗੱਲ ਹੋ ਗਈ? ਸਤਨਾਮ ਦੋ ਮਿੰਟ ਚੁੱਪ ਕੀਤਾ ਰਿਹਾ ਤੇ ਫਿਰ ਦਿਲ ਵਿੱਚ ਵਾਹਿਗੁਰੂ ਦਾ ਨਾਮ ਲੈ ਕੇ ਬੋਲਿਆ, ਤੇਰੇ ਨਾਲ ਪਿਆਰ ਹੋ ਗਿਆ। ਪੂਜਾ ਹੈਰਾਨ ਜਿਹੀ ਹੋ ਕੇ ਸਤਨਾਮ ਵੱਲ ਦੇਖਣ ਲੱਗੀ ਪਈ। ਸਤਨਾਮ ਨੇ ਮੁੜ ਹਿੰਮਤ ਕੀਤੀ ਤੇ ਬੋਲਿਆ, ਮੈਂ ਤੈਨੂੰ ਪਿਆਰ ਕਰਦਾ। ਪੂਜਾ ਨੂੰ ਕੁਝ ਨਾ ਸੁੱਝੇ। ਉੱਧਰੋਂ ਸਰ ਨੇ ਪੂਜਾ ਤੇ ਸਤਨਾਮ ਨੂੰ ਵਾਰਨਿੰਗ ਕੀਤਾ ਗੱਲ ਨਾ ਕਰਨ ਲਈ। ਪੂਜਾ ਪੂਰੇ ਲੈਕਚਰ ਚੁੱਪ ਕਰਕੇ ਬੈਠੀ ਰਹੀ। ਸਤਨਾਮ ਦਿਲ ਹੀ ਦਿਲ ਵਿੱਚ ਨਾਲੇ ਪਾਠ ਕਰੀ ਜਾਏ ਤੇ ਨਾਲ ਹੀ ਪੂਜਾ ਦੇ ਮੂੰਹ ਵੱਲ ਤੱਕੀ ਜਾਏ। ਲੈਕਚਰ ਖਤਮ ਹੋਣ 'ਤੇ ਪੂਜਾ ਤੇਜ਼ੀ ਨਾਲ ਕਲਾਸ ਤੋਂ ਬਾਹਰ ਨਿਕਲ ਆਈ। ਸਤਨਾਮ ਵੀ ਪੂਜਾ ਦੇ ਮਗਰ ਹੀ ਨਿਕਲ ਆਇਆ। ਪੂਜਾ ਕਾਲਜ ਦੀ ਗਰਾਊਂਡ ਵਿੱਚ ਇਕੱਲੀ ਬੈਠੀ ਸੀ। ਸਤਨਾਮ ਵੀ ਉੱਥੇ ਆ ਗਿਆ। ਸਤਨਾਮ ਨੇ ਹੌਸਲਾ ਕਰ ਪੂਜਾ ਕੋਲ ਗਿਆ ਤੇ ਫਿਰ ਪੂਜਾ ਨੂੰ ਕਿਹਾ, ਤੂੰ ਚੁੱਪ ਕਿਉਂ ਹੈ? ਕੁਝ ਤਾਂ ਬੋਲ। ਪੂਜਾ ਨੇ ਇੱਕ ਟੁੱਕ ਸਤਨਾਮ ਵੱਲ ਦੇਖਿਆ ਤੇ ਫਿਰ ਬੋਲੀ, ਮੇਰੇ ਦਿਲ ਵਿੱਚ ਇਹ ਜਜ਼ਬਾਤ ਨਹੀਂ, ਮੈਨੂੰ ਮਾਫ਼ ਕਰ ਦੇ ਸਤਨਾਮ। ਉੱਥੋਂ ਚੁੱਪਚਾਪ ਚਲਾ ਜਾਂਦਾ ਹੈ ਸਤਨਾਮ। ਚਾਰ ਤਿੰਨ ਚਾਰ ਦਿਨ ਬੀਤ ਜਾਂਦੇ ਆ ਤੇ ਸਤਨਾਮ ਕਾਲਜ ਨਹੀਂ ਆਉਂਦਾ। ਪੂਜਾ ਨੂੰ ਹੁਣ ਦਿਲ ਹੀ ਦਿਲ ਵਿੱਚ ਸਤਨਾਮ ਦੀ ਚਿੰਤਾ ਸਤਾਉਣ ਲੱਗ ਪਈ ਸੀ। ਇਹ ਗੱਲ ਤੋਂ ਪੂਜਾ ਵੀ ਹੈਰਾਨ ਸੀ, ਕਿਉਂ ਉਹ ਇੰਨੀ ਫਿਕਰ ਹੋ ਰਹੀ ਸੀ ਸਤਨਾਮ ਦੀ। ਪੂਜਾ ਦੀਆਂ ਨਜ਼ਰਾਂ ਹਰ ਵੇਲੇ ਸਤਨਾਮ ਨੂੰ ਲੱਭ ਰਹਿੰਦੀਆਂ। ਦਿਲ ਹੀ ਦਿਲ ਵਿੱਚ ਹਜ਼ਾਰ ਤਰ੍ਹਾਂ ਦੇ ਖਿਆਲ ਆਉਂਦੇ ਪੂਜਾ ਨੂੰ, ਕਿਤੇ ਸਤਨਾਮ ਨੇ ਕੁਝ ਗਲਤ ਤਾਂ ਨਾ ਕਰ ਲਿਆ ਹੋਵੇ ਖੁਦ ਨਾਲ। ਫਿਰ ਖੁਦ ਨੂੰ ਹੀ ਵਾਰ-ਵਾਰ ਕੋਸਦੀ, ਕਿਉਂ ਐਵੇਂ ਸਤਨਾਮ ਬਾਰੇ ਸੋਚ ਰਹੀ ਹਾਂ? ਕਾਲਜ ਆਵੇ ਨਾ ਆਵੇ, ਮੈਨੂੰ ਕੀ? ਫਿਰ ਅਜੀਬ ਜਿਹਾ ਡਰ ਦਿਲ ਵਿੱਚ ਆ ਜਾਂਦਾ ਤਾਂ ਅੱਖਾਂ ਆਪਣੇ ਆਪ ਹੰਝੂਆਂ ਨਾਲ ਭਰ ਆਉਂਦੀਆਂ। ਫਿਰ ਸੋਚਦੀ, ਜੇ ਸੱਚੀ ਨਾ ਕਦੇ ਆਇਆ ਤਾਂ ਫਿਰ? ਹੌਲੀ-ਹੌਲੀ ਪੂਜਾ ਦੇ ਸਬਰ ਦਾ ਬੰਨ੍ਹ ਟੁੱਟਣ ਲੱਗ ਗਿਆ।
ਹਰ ਪਲ ਉਸਨੂੰ ਸਤਨਾਮ ਦੀ ਯਾਦ ਆਉਣ ਲੱਗੀ। ਇੱਕ ਦਿਨ ਹਿੰਮਤ ਕਰ ਪੂਜਾ ਨੇ ਆਪਣੀ ਸਹੇਲੀ ਬਲਜੀਤ ਦੀ ਮਦਦ ਨਾਲ ਸਤਨਾਮ ਦੇ ਨਾ ਆਉਣ ਦਾ ਕਾਰਨ ਤੇ ਸਤਨਾਮ ਦੇ ਬੈਸਟ ਫਰੈਂਡ ਸ਼ਿਵ ਕੋਲੋਂ ਕੱਢਿਆ। ਸ਼ਿਵ ਨੇ ਪੂਜਾ ਤੇ ਬਲਜੀਤ ਨੂੰ ਦੱਸਿਆ, ਸਤਨਾਮ ਨੇ ਕਾਲਜ ਛੱਡ ਦਿੱਤਾ ਤੇ ਹੁਣ ਉਹ ਘਰ ਹੀ ਰਹਿੰਦਾ ਹੈ। ਪੂਜਾ ਨੇ ਕਾਰਨ ਪੁੱਛਣ 'ਤੇ ਸ਼ਿਵ ਨੇ ਦੱਸਿਆ, ਸਤਨਾਮ ਨੇ ਜ਼ਿਆਦਾ ਕੁਝ ਮੈਨੂੰ ਵੀ ਨਹੀਂ ਦੱਸਿਆ, ਨਾ ਹੀ ਕਿਸੇ ਨੂੰ ਮਿਲਦਾ ਵੀ ਨਹੀਂ। ਪੂਜਾ ਨੂੰ ਸਾਰੀ ਸਮਝ ਲੱਗ ਗਈ। ਪੂਜਾ ਦਾ ਦਿਲ ਬਹੁਤ ਦੁੱਖ ਹੋਇਆ ਇਹ ਸੋਚ ਕੇ ਕਿ ਸਤਨਾਮ ਉਹਦੇ ਕਾਰਨ ਆਪਣਾ ਕੈਰੀਅਰ ਵੀ ਖਰਾਬ ਕਰ ਰਿਹਾ ਹੈ। ਪੂਜਾ ਦੀ ਅੱਖਾਂ ਵਿੱਚ ਹੰਝੂ ਆ ਗਏ। ਪੂਜਾ ਦੀ ਸਹੇਲੀ ਬਲਜੀਤ ਨੂੰ ਪੂਜਾ ਨੇ ਸਾਰੀ ਗੱਲ ਸਮਝਾ ਦਿੱਤੀ ਕਿ ਸਤਨਾਮ ਕਿਉਂ ਐਵੇਂ ਕਰ ਰਿਹਾ ਹੈ। ਬਲਜੀਤ ਨੇ ਪੂਜਾ ਨੂੰ ਸਲਾਹ ਦਿੱਤੀ ਕਿ ਤੂੰ ਸਤਨਾਮ ਨਾਲ ਇੱਕ ਵਾਰ ਫੋਨ 'ਤੇ ਗੱਲ ਕਰ, ਉਸਨੂੰ ਸਮਝਾ। ਬਲਜੀਤ ਨੇ ਬਹਾਨੇ ਨਾਲ ਸ਼ਿਵ ਕੋਲੋਂ ਸਤਨਾਮ ਦਾ ਨੰਬਰ ਲਿਆ। ਪੂਜਾ ਇੱਕ ਅਜੀਬ ਜਿਹੀ ਕਸ਼ਮਕਸ਼ ਵਿੱਚ ਸੀ। ਸਤਨਾਮ ਬਾਰੇ ਸੋਚਦੇ ਉਹ ਕਦ ਘਰ ਪਹੁੰਚੀ, ਉਸਨੂੰ ਕੁਝ ਹੋਸ਼ ਨਹੀਂ ਸੀ। ਪੂਜਾ ਕੋਲ ਆਪਣਾ ਫੋਨ ਨਹੀਂ ਸੀ। ਆਪਣੀ ਸਾਰੀਆਂ ਸਹੇਲੀਆਂ ਨੂੰ ਪੂਜਾ ਨੇ ਆਪਣੀ ਮੰਮੀ ਦਾ ਹੀ ਨੰਬਰ ਦਿੱਤਾ ਸੀ। ਅੱਜ ਤਾਂ ਜਿਵੇਂ ਰੱਬ ਨੇ ਹੀ ਕੋਈ ਲੀਲਾ ਰਚ ਰੱਖੀ ਸੀ। ਪੂਜਾ ਦੀ ਮੰਮੀ ਤੇ ਭੈਣ ਕਿਸੇ ਕਾਰਨ ਬਾਹਰ ਗਏ ਸੀ। ਮੰਮੀ ਫੋਨ ਘਰ ਭੁੱਲ ਗਏ ਸਨ। ਪੂਜਾ ਨੇ ਬਿਨਾਂ ਜ਼ਿਆਦਾ ਵਿਚਾਰ ਕੀਤੇ ਪਰਸ ਵਿੱਚੋਂ ਸਤਨਾਮ ਦਾ ਨੰਬਰ ਕੱਢਿਆ ਤੇ ਡਾਇਲ ਕੀਤਾ। ਸਤਨਾਮ ਨੇ ਫੋਨ ਨਾ ਚੁੱਕਿਆ। ਲਗਾਤਾਰ ਪੂਜਾ ਦੇ ਫੋਨ ਕਰਨ 'ਤੇ ਆਖਿਰ ਫੋਨ ਵਿੱਚੋਂ ਸਤਨਾਮ ਦੀ ਆਵਾਜ਼ ਆਈ, ਸਤਨਾਮ: ਹੈਲੋ। ਪੂਜਾ ਚੁੱਪ ਰਹੀ, ਫਿਰ ਥੋੜ੍ਹੀ ਹਿੰਮਤ ਕਰਕੇ ਬੋਲੀ, ਹੈਲੋ, ਸਤਨਾਮ ਗੱਲ ਕਰ ਰਿਹਾਂ। ਪੂਜਾ ਚੁੱਪ ਰਹੀ, ਫਿਰ ਥੋੜ੍ਹੀ ਹਿੰਮਤ ਕਰਕੇ ਬੋਲੀ, ਹੈਲੋ, ਸਤਨਾਮ ਗੱਲ ਕਰ ਰਿਹਾਂ। ਸਤਨਾਮ ਨੇ ਕਿਹਾ ਪੂਜਾ ਦੀ ਆਵਾਜ਼ ਝੱਟ ਪਛਾਣਦੇ ਹੋਏ, ਪੂਜਾ, ਤੂੰ ਮੇਰਾ ਨੰਬਰ ਕਿੱਥੋਂ ਲਿੱਤਾ? ਪੂਜਾ ਕੁਝ ਹੌਂਕਾ ਜਿਹਾ ਭਰ ਕੇ ਬੋਲੀ, ਤੂੰ ਕਾਲਜ ਕਿਉਂ ਨਹੀਂ ਆਉਂਦਾ? ਸਤਨਾਮ ਪਹਿਲਾਂ ਕੁਝ ਪਲ ਚੁੱਪ ਰਿਹਾ, ਜਾਣਾ ਚਾਹੁੰਦਾ। ਫਿਰ ਬੋਲਿਆ, ਤੇਰੀ ਜ਼ਿੰਦਗੀ ਤੋਂ ਦੂਰ। ਪੂਜਾ ਨੇ ਕਿਹਾ, ਤੈਨੂੰ ਕਿਹਨੇ ਕਿਹਾ ਕਿ ਮੇਰੇ ਪਿੱਛੇ ਆਪਣੀ ਜ਼ਿੰਦਗੀ ਖਰਾਬ ਕਰੇਂ? ਤੈਨੂੰ ਆਪਣੇ ਕੈਰੀਅਰ ਦੀ ਕੋਈ ਫਿਕਰ ਨਹੀਂ। ਸਤਨਾਮ ਨੇ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ, ਤੂੰ ਕਿਸੇ ਹੋਰ ਨੂੰ ਪਸੰਦ ਕਰਦੀ ਐਂ। ਪੂਜਾ ਨੇ ਕਿਹਾ ਹੈਰਾਨੀ ਜਿਹੀ ਹੁੰਦੀ ਹੋਈ, ਮੈਂ ਪਸੰਦ ਨਹੀਂ ਕਰਦੀ ਕਿਸੇ ਹੋਰ ਨੂੰ, ਪਰ ਮੈਨੂੰ ਪਤਾ ਅੱਜ ਕੱਲ੍ਹ ਦਾ ਪਿਆਰ ਕਿਵੇਂ ਦਾ ਹੁੰਦਾ ਹੈ। ਮੈਂ ਕਿਸੇ ਲਈ ਟਾਈਮ ਪਾਸ ਨਹੀਂ ਬਣਨਾ ਚਾਹੁੰਦੀ। ਸਤਨਾਮ ਨੇ ਕਿਹਾ ਮਨ ਹੀ ਮਨ ਵਿੱਚ ਖੁਸ਼ ਹੁੰਦੇ ਜਿਵੇਂ ਆਪਣੀ ਪਸੰਦ 'ਤੇ ਨਾਜ਼ ਜਿਹਾ ਕਰਦੇ ਹੋਏ ਬੋਲਿਆ, ਟਾਈਮ ਪਾਸ ਕਰਨ ਤਾਂ ਮੁੰਡਿਆਂ ਨੂੰ ਕੁੜੀਆਂ ਦੀ ਘਾਟ ਨਹੀਂ ਹੁੰਦੀ। ਮੇਰੇ ਲਈ ਤੇਰੇ ਤੋਂ ਵੱਧ ਸਿਰਫ਼ ਤੂੰ ਹੀ ਐਂ। ਕਿਹਾ, ਜੇ ਸੱਚੀ ਪਿਆਰ ਕਰਦਾ ਮੈਨੂੰ ਤਾਂ ਕੱਲ੍ਹ ਤੋਂ ਤੂੰ ਕਾਲਜ ਆਵੇਂਗਾ? ਸਤਨਾਮ: ਮੈਂ ਇੱਕ ਸ਼ਰਤ 'ਤੇ ਕਾਲਜ ਆਵਾਂਗਾ। ਪੂਜਾ: ਕੀ? ਸਤਨਾਮ: ਤੂੰ ਕਾਲਜ ਵਿੱਚ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਾ ਲੱਗਣ ਦੇਵੀਂ ਕਿ ਤੇਰੇ ਮੇਰੇ ਵਿੱਚ ਫੋਨ 'ਤੇ ਗੱਲ ਹੋਈ। ਮੈਂ ਨਹੀਂ ਚਾਹੁੰਦਾ ਤੇਰਾ ਨਾਂ ਬਦਨਾਮ ਹੋਵੇ। ਪੂਜਾ ਕੁਝ ਹੈਰਾਨਗੀ ਤੇ ਖੁਸ਼ੀ ਮਹਿਸੂਸ ਕਰਦੀ ਹੋਈ ਬੋਲੀ, ਇਹ ਮੇਰੀ ਮੰਮੀ ਦਾ ਨੰਬਰ ਹੈ, ਇਸ 'ਤੇ ਨਾ ਦੁਬਾਰਾ ਫੋਨ ਕਰੀਂ। ਹਸਨ ਸਤਨਾਮ ਹੱਸਦਾ ਹੋਇਆ ਬੋਲਿਆ, ਮੇਰੇ ਕੋਲ ਦੋ ਸਾਲ ਤੋਂ ਇਹ ਨੰਬਰ ਹੈ।
ਪੂਜਾ ਥੋੜ੍ਹਾ ਡਰ ਕੇ ਬੋਲੀ, ਤੇਰੇ ਕੋਲ ਇਹ ਨੰਬਰ ਕਿੱਥੋਂ ਆਇਆ? ਸਤਨਾਮ: ਤੇਰੀ ਫਰੈਂਡ ਕੋਲੋਂ ਲਿੱਤਾ ਸੀ। ਪੂਜਾ ਨੇ ਕਿਹਾ, ਤੂੰ ਕਦੇ ਇਸ ਨੰਬਰ 'ਤੇ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ? ਸਤਨਾਮ ਨੇ ਕਿਹਾ, ਥੋੜ੍ਹਾ ਉਦਾਸ ਹੋ ਕੇ ਬੋਲਿਆ, ਅੱਗੇ ਤਾਂ ਤੂੰ ਮੈਨੂੰ ਪਸੰਦ ਨਹੀਂ ਕਰਦੀ, ਕੁਝ ਇਹੋ ਜਿਹੀ ਜੇ ਹਰਕਤ ਕਰਦਾ ਤਾਂ ਤੂੰ ਤਾਂ ਮੈਨੂੰ ਨਫ਼ਰਤ ਕਰਨੀ ਸੀ। ਪੂਜਾ ਨੇ ਇਸ ਤੋਂ ਅੱਗੇ ਕੁਝ ਬੋਲਦੀ, ਇੰਨੇ ਨੂੰ ਪੂਜਾ ਦੀ ਮੰਮੀ ਦਰਵਾਜ਼ਾ ਖੜਕਾਉਂਦੇ ਹਨ। ਪੂਜਾ ਫਟਾਫਟ ਫੋਨ ਬੰਦ ਕਰ ਦਿੰਦੀ ਹੈ। ਪੂਜਾ ਦੇ ਦਿਲ ਦਿਮਾਗ ਵਿੱਚ ਸਤਨਾਮ ਦੀਆਂ ਗੱਲਾਂ ਘੁੰਮਦੀਆਂ ਰਹੀਆਂ, ਕੋਈ ਮੁੰਡਾ ਇੰਨਾ ਕਿਵੇਂ ਚੰਗਾ ਹੋ ਸਕਦਾ ਹੈ? ਪੂਜਾ 'ਤੇ ਹੁਣ ਸਤਨਾਮ ਦੇ ਪਿਆਰ ਦਾ ਸਰੂਰ ਚੜ੍ਹਨਾ ਸ਼ੁਰੂ ਹੋ ਗਿਆ ਸੀ। ਅਗਲੇ ਦਿਨ ਸਤਨਾਮ ਕਾਲਜ ਆਇਆ। ਸਤਨਾਮ ਨੂੰ ਮੁੜ ਕਾਲਜ ਆਇਆਂ ਦੇਖ ਸਾਰੇ ਬਹੁਤ ਖੁਸ਼ ਹੋਏ। ਪੂਜਾ ਇੱਕ ਟੁੱਕ ਸਤਨਾਮ ਨੂੰ ਦੇਖ ਰਹੀ ਸੀ। ਹਰ ਰੋਜ਼ ਦੋਨੋਂ ਕਾਲਜ ਤੋਂ ਆ ਕੇ ਫੋਨ 'ਤੇ ਗੱਲਾਂ ਕਰਦੇ, ਪਰ ਸਤਨਾਮ ਦੇ ਕਹੇ ਅਨੁਸਾਰ ਕਾਲਜ ਵਿੱਚ ਕਿਸੇ ਨੂੰ ਕੰਨੋ ਕੰਨ ਖ਼ਬਰ ਨਹੀਂ ਸੀ ਪੂਜਾ ਤੇ ਸਤਨਾਮ ਦੀ ਦੋਸਤੀ ਦੀ। ਸਤਨਾਮ ਤੇ ਪੂਜਾ ਰੋਜ਼ ਦੇਰ ਤੱਕ ਗੱਲਾਂ ਕਰਦੇ। ਸਤਨਾਮ ਰੋਜ਼ ਸੌਣ ਤੋਂ ਪਹਿਲਾਂ ਪੂਜਾ ਨੂੰ ਆਈ ਲਵ you ਕਹਿ ਕੇ ਸੌਂਦਾ। ਪੰਦਰਾਂ ਕੁ ਦਿਨ ਬੀਤ ਚੁੱਕੇ ਸਨ। ਸਤਨਾਮ ਹਰ ਰੋਜ਼ ਦੀ ਸ਼ਾਮ ਵਾਂਗ ਗੁਰਦੁਆਰੇ ਆਇਆ। ਆਪਣੇ ਵਾਹਿਗੁਰੂ ਨਾਲ ਦਿਲ ਦੀ ਹੀ ਦਿਲ ਵਿੱਚ ਹੱਸਦਿਆਂ ਪੂਜਾ ਬਾਰੇ ਗੱਲਾਂ ਕਰ ਰਿਹਾ ਸੀ। ਇੰਨੇ ਨੂੰ ਫੋਨ 'ਤੇ ਮੈਸੇਜ ਦੀ ਰਿੰਗ ਵੱਜੀ। ਦੇਖਿਆ ਤਾਂ ਪੂਜਾ ਦਾ ਮੈਸੇਜ ਸੀ, I love you too Satnam. Satnam ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਇੰਨੀ ਦੇਰ ਦੀ ਸਤਨਾਮ ਦੀ ਤਪੱਸਿਆ ਰੱਬ ਦੇ ਅਸ਼ੀਰਵਾਦ ਨਾਲ ਰੰਗ ਲੈ ਆਈ ਸੀ। ਸਤਨਾਮ ਨੇ ਆਪਣੇ ਮਾਲਕ ਦਾ ਲੱਖ ਵਾਰ ਧੰਨਵਾਦ ਕੀਤਾ। ਪਿਆਰ ਸੱਚਾ ਹੋਵੇ ਤਾਂ ਰੱਬ ਆਪ ਸਾਕਸ਼ੀ ਬਣਦਾ ਹੈ। ਸਤਨਾਮ ਨੇ ਵੀ ਸਾਰੀਆਂ ਡੋਰਾਂ ਰੱਬ 'ਤੇ ਸੁੱਟੀਆਂ ਸਨ। ਜਿੱਤ ਤਾਂ ਮਿਲਣੀ ਹੀ ਸੀ। ਸਤਨਾਮ ਤੇ ਪੂਜਾ ਨੇ ਕਾਲਜ ਖਤਮ ਹੋਣ ਤੋਂ ਦੋ ਸਾਲ ਬਾਅਦ ਵਿਆਹ ਕਰ ਲਿਆ। ਸਤਨਾਮ ਤੇ ਪੂਜਾ ਦੀ ਹੁਣ ਬਹੁਤ ਸੋਹਣੀ ਸੀਰਤ ਨਾਮ ਦੀ ਬੇਟੀ ਹੈ ਤੇ ਰੱਬ ਦੀ ਦਇਆ ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ ਸਨ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।